ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, ਬੀਤੀ ਕੱਲ੍ਹ ਵੀ ਆਪਾਂ ਗੱਲ ਕੀਤੀ ਸੀ nimisha priya ਦੇ ਸੰਬੰਧ 'ਚ, ਜਿਹੜੀ ਕਿ yaman ਦੀ ਇੱਕ ਜੇਲ੍ਹ ਦੇ ਅੰਦਰ ਆਪਣੀ ਮੌਤ ਦਾ ਇੰਤਜ਼ਾਰ ਕਰਦੀ ਪਈ ਸੀ। ਹੁਣ ਸੀ ਹੋ ਗਿਆ ਹੈਗਾ ਔਰ ਮੈਂ ਕੱਲ੍ਹ ਗੱਲ ਕੀਤੀ ਸੀਗੀ, ਅੱਜ ਦੁਬਾਰਾ ਫਿਰ ਗੱਲ ਕਰ ਰਿਹਾ ਕਿ ਉਹਦੀ ਮੌਤ ਟਲਣ ਦੀ ਸੰਭਾਵਨਾ ਬਹੁਤ ਹੀ ਜ਼ਿਆਦਾ ਮੱਧਮ ਸੀ, ਪਰ ਨਾਲ ਇਹ ਵੀ ਗੱਲ ਕੀਤੀ ਸੀਗੀ ਕਿ ਹੋ ਸਕਦਾ ਕੋਈ ਇੱਦਾਂ ਦਾ ਚਮਤਕਾਰ ਹੋ ਜਾਵੇ, ਹੋ ਸਕਦਾ ਕੋਈ ਨਾ ਕੋਈ ਇੱਦਾਂ ਦੇ ਢੋ ਮੇਲੇ ਬਣ ਜਾਣ ਜਿਹਦੇ ਨਾਲ ਉਹਦੀ ਜ਼ਿੰਦਗੀ ਬਚ ਜਾਵੇ। ਹੋ ਸਕਦਾ ਅੱਜ ਮੈਂ ਜਦੋਂ ਇੱਥੇ ਬੈਠ ਕੇ ਤੁਹਾਡੇ ਰੂਬਰੂ ਹੋਇਆ ਤਾਂ ਮੈਂ ਉਹਦੀ ਮੌਤ ਦੀ ਖਬਰ ਤੁਹਾਨੂੰ ਸੁਣਾਉਣਾ, ਪਰ ਅੱਜ ਮੈਂ ਜਦੋਂ ਤੁਹਾਡੇ ਹੁਣ ਰੂਬਰੂ ਹੋ ਰਿਹਾ ਤਾਂ ਮੈਂ ਤੁਹਾਨੂੰ ਇਹ ਦੱਸ ਰਿਹਾ ਕਿ ਉਹਦੀ ਜ਼ਿੰਦਗੀ ਬਚ ਚੁੱਕੀ ਹੈ। ਉਹਦੀ ਜ਼ਿੰਦਗੀ ਬਚੀ ਕਿੱਦਾਂ ਹੈ, ਉਹ ਮੈਂ ਤੁਹਾਨੂੰ ਦੱਸੂੰਗਾ। ਕੁਝ ਸੱਜਣ ਵੀ ਜ਼ਰੂਰ ਜਾਣਨਾ ਚਾਹੁੰਦੇ ਹੋਣਗੇ ਕਿ ਜਿਸ ਕ੍ਰਾਈਮ ਦੇ ਤਹਿਤ nimisha priya ਨੂੰ ਸਜ਼ਾਏ ਮੌਤ ਹੋਈ ਸੀਗੀ, ਉਸ ਕ੍ਰਾਈਮ ਦੇ ਵਿੱਚ ਉਹਦੇ ਨਾਲ ਬਰਾਬਰ ਭਾਈਵਾਲ ਜਿਹੜੀ ਕੁੜੀ ਸੀ, ਉਸ ਕੁੜੀ ਦਾ ਕੀ ਬਣਿਆ? ਕੀ ਉਹਨੂੰ ਵੀ ਸਜ਼ਾਏ ਮੌਤ ਹੋਈ ਹੈ ਜਾਂ ਉਹਨੂੰ ਘੱਟ ਸਜ਼ਾ ਹੋਈ ਹੈ ਜਾਂ ਉਹ ਬਰੀ ਹੋ ਚੁੱਕੀ ਹੈ, ਉਹ ਆਪਣੇ ਘਰ 'ਚ ਹੈ ਜਾਂ ਜੇਲ੍ਹ 'ਚ ਹੈ? ਉਹ ਵੀ ਮੈਂ ਤੁਹਾਨੂੰ ਸਾਰੀ ਗੱਲਬਾਤ ਦੱਸੂੰਗਾ। ਪੂਰਾ ਮਾਮਲਾ ਕੀ ਸੀ ਤੁਹਾਨੂੰ ਵਿਸਥਾਰ ਵਿੱਚ ਬੀਤੀ ਕੱਲ੍ਹ ਦੱਸ ਚੁੱਕੇ ਹਾਂ ਔਰ ਸੰਖੇਪ ਜਿਹੇ ਦੇ ਵਿੱਚ ਜਿਹੜੇ ਸੱਜਣ ਨਵੇਂ ਹੋਣਗੇ ਉਹਨਾਂ ਨੂੰ ਜ਼ਰੂਰ ਦੱਸੂੰਗਾ। ਫਿਲਹਾਲ ਕਿਉਂਕਿ ਬਹੁਤ ਸਾਰੇ ਸੱਜਣਾਂ ਨੇ ਕੱਲ੍ਹ ਸੁਣ ਲਿਆ ਹੋਊਗਾ, ਉਹਨਾਂ ਨੂੰ ਮੈਂ ਦੱਸ ਦਿੰਦਾ ਕਿ ਆਪਾਂ ਗੱਲਬਾਤ ਇੱਥੋਂ ਸ਼ੁਰੂ ਕਰਦੇ ਹਾਂ ਕਿ ਉਹਦੀ ਇਹ ਜਿਹੜੀ ਮੌਤ ਦੀ ਸਜ਼ਾ ਹੈ ਇਹ ਟਲ ਕਿਵੇਂ ਗਈ ਹੈ, ਕੀ ਪੱਕੇ ਤੌਰ 'ਤੇ ਟਲ ਗਈ ਹੈ? ਇਹਦਾ ਜਵਾਬ ਇਹ ਹੈ ਕਿ ਪੱਕੇ ਤੌਰ ਦੇ ਉੱਪਰ ਹਾਲੇ ਉਹਦੀ ਮੌਤ ਦੀ ਸਜ਼ਾ ਦੇ ਉੱਪਰ ਰੋਕ ਨਹੀਂ ਲੱਗੀ ਹੈ। ਹਾਲੇ ਫਿਲਹਾਲ ਟਲੀ ਹੈ, ਫਿਲਹਾਲ ਤਲਵਾਰ ਹਾਲੇ ਉਹਦੇ ਸਿਰ ਦੇ ਉੱਪਰ ਪੂਰੀ ਤਰ੍ਹਾਂ ਲਟਕਦੀ ਪਈ ਹੈ। ਇਹ ਸੰਭਵ ਕਿਵੇਂ ਹੋ ਪਾਇਆ ਕਿ ਜਿਹੜੀ ਉਹਦੀ ਮੌਤ ਦੀ ਸਜ਼ਾ ਫਿਲਹਾਲ ਟਲ ਗਈ ਹੈ, ਫਿਲਹਾਲ ਉਹ ਜਿਉਂਦੀ ਹੈ, ਇਹ ਸੰਭਵ ਕਿਵੇਂ ਹੋ ਪਾਇਆ? ਉਹ ਮੈਂ ਤੁਹਾਨੂੰ ਦੱਸ ਦਿੰਦਾ। ਉਹਦੀ ਜਾਨ ਬਚ ਚੁੱਕੀ ਹੈ ਕਿਉਂਕਿ yaman ਦੇ ਅਧਿਕਾਰੀਆਂ, ਕਿਉਂਕਿ ਜਿਹੜੀ ਉੱਥੋਂ ਦੀ ਸਰਕਾਰ ਹੈ ਉਹਨੇ ਅੱਗੇ ਪਿੱਛੇ ਪੰਦਰਾਂ ਜੁਲਾਈ ਵੀਹ ਸੌ ਪੱਚੀ ਨੂੰ ਫਾਂਸੀ ਨੂੰ ਟਾਲ ਦਿੱਤਾ ਹੈ। ਇਹ ਫੈਸਲਾ bharat sarkar ਦੀਆਂ ਡਿਪਲੋਮੈਟਿਕ ਕੋਸ਼ਿਸ਼ਾਂ ਅਤੇ ਧਾਰਮਿਕ ਨੇਤਾਵਾਂ ਦੇ ਦਖਲ ਕਰਕੇ ਹੋਇਆ। ਬੀਤੀ ਕੱਲ੍ਹ ਵੀ ਗੱਲ ਕੀਤੀ ਸੀਗੀ, ਥੋੜ੍ਹਾ ਜਿਹਾ ਦੱਸ ਦਿੰਦਾ ਕਿ ਭਾਰਤ ਦੀ ਸਰਕਾਰ ਦਾ ਇਹ ਕਹਿਣਾ ਹੈ ਜਾਂ ਜੋ ਹੈਗਾ ਵੀ ਹੈ ਸਾਹਮਣੇ ਕਿ ਉਸ ਮੁਲਕ ਦੇ ਨਾਲ ਸਾਡੀ ਕੋਈ ਐਵੇਂ ਦੀ ਸੰਧੀ ਨਹੀਂ ਹੈਗੀ ਕਿ ਉਸ ਸੰਧੀ ਦੇ ਤਹਿਤ ਆਪਾਂ ਉਹਨੂੰ ਬਚਾ ਸਕੀਏ। ਭਾਰਤ ਦੀ ਸੁਪਰੀਮ ਕੋਰਟ ਨੇ ਵੀ ਇਹ ਗੱਲ ਆਖੀ ਸੀਗੀ ਕਿ ਆਪਾਂ ਇਸ ਮਾਮਲੇ ਵਿੱਚ, ਕਿਉਂਕਿ ਕੋਰਟ ਦੇ ਵਿੱਚ ਰਿਟ ਪਾਈ ਹੋਈ ਸੀਗੀ ਭਈ ਜਿਹੜਾ ਸਾਡਾ ਕਾਨੂੰਨ ਹੈਗਾ ਉਹ ਕੋਈ yaman ਦੇ ਵਿੱਚ ਲਾਗੂ ਤੇ ਹੁੰਦਾ ਨਹੀਂ ਹੈਗਾ ਕਿ ਆਪਾਂ ਇੱਥੋਂ ਇਹ ਗੱਲ ਕਹਿ ਦਈਏ ਕਿ ਹਾਂ ਜੀ ਉਹਨੂੰ ਮਾਫ ਕਰ ਦਿੱਤਾ ਜਾਵੇ। ਇਸ ਕਰਕੇ ਉਹਨਾਂ ਨੇ ਦੋ ਦਿਨ, ਭਾਵ ਕਿ ਜਿੱਦਾਂ ਸੋਲਾਂ ਤਰੀਕ ਅੱਜ ਇਹ ਸਾਰਾ ਕੁਝ ਹੋਰ ਨਿਬੜਨਾ ਸੀਗਾ, ਭਾਵ ਕਿ ਉਹਨੂੰ ਮੌਤ ਦੀ ਸਜ਼ਾ ਦੇ ਦਿੱਤੀ ਜਾਣੀ ਸੀਗੀ, ਅਠਾਰਾਂ ਤਰੀਕ ਪਾਤੀ ਸੀਗੀ ਤਾਂ ਕਿ ਭਾਰਤ ਦੀ ਸਰਕਾਰ ਨੂੰ ਇੱਕ ਮੌਕਾ ਮਿਲ ਸਕੇ ਉਹਦੀ ਜ਼ਿੰਦਗੀ ਬਚਾਉਣ ਦਾ। ਪਰਿਵਾਰ ਨੇ ਵੀ ਪਹੁੰਚ ਕੀਤੀ ਸੀਗੀ, ਇੱਕ ਸੰਸਥਾ ਵੀ ਬਣ ਚੁੱਕੀ ਸੀਗੀ blood money, ਜਿਹਨੇ ਬਹੁਤ ਸਾਰਾ ਮੋਟਾ ਪੈਸਾ ਵੀ ਇਕੱਠਾ ਕਰ ਲਿਆ ਸੀਗਾ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹੜਾ ਦੂਸਰੇ ਪਾਸੇ ਉਹ ਪਰਿਵਾਰ ਹੈਗਾ ਉਹਨੂੰ blood money ਦੇ ਕੇ ਤੇ ਇਸ ਕੁੜੀ ਦੀ ਜਾਨ ਨੂੰ ਬਚਾਇਆ ਜਾ ਸਕੇ। ਸੋ bharat sarkar ਦੀਆਂ ਡਿਪਲੋਮੈਟਿਕ ਕੋਸ਼ਿਸ਼ਾਂ ਅਤੇ ਧਾਰਮਿਕ ਨੇਤਾਵਾਂ ਦੇ ਦਖਲ ਦੇ ਕਰਕੇ ਇਹ ਸੰਭਵ ਹੋ ਪਾਇਆ। ਭਾਰਤ ਦੀ ਸਰਕਾਰ ਨੇ ਇੱਕ ਹੋਰ ਗੱਲ ਆਖੀ ਸੀਗੀ ਕਿ ਸਾਡੀਆਂ ਉਸ ਮੁਲਕ ਦੇ ਨਾਲ ਜਿਸ ਕਿਸਮ ਦੀਆਂ ਸਾਂਝਾਂ ਵਾਂਝਾਂ ਹੈਗੀਆਂ ਨੇ, ਉਹ ਇੰਨੀਆਂ ਜ਼ਿਆਦਾ ਨਹੀਂ ਹੈਗੀਆਂ ਕਿ ਆਪਾਂ ਉਹਨਾਂ ਨੂੰ ਕਹਿ ਸਕੀਏ ਕਿ ਤੁਸੀਂ ਇਹ ਸਜ਼ਾ ਟਾਲ ਦਿਓ, ਤੁਸੀਂ ਉਹਨੂੰ ਬਖਸ਼ ਦਿਓ, ਵੀ ਸਾਡੀਆਂ ਉਹਨਾਂ ਦੇ ਨਾਲ ਜਿਹੜੀਆਂ ਡਿਪਲੋਮੈਟਿਕ ਸਾਂਝਾਂ ਹੈਗੀਆਂ ਨੇ ਉਹ ਬੜੀਆਂ ਸੀਮਿਤ ਜਿਹੀਆਂ ਹੈਗੀਆਂ ਨੇ, ਜੋ ਭਾਰਤ ਸਰਕਾਰ ਦਾ ਕਹਿਣਾ ਸੀਗਾ। ਭਾਰਤ ਦੇ ਵਿਦੇਸ਼ ਮੰਤਰਾਲੇ ਐਮ ਈ ਏ ਨੇ ਇੱਕ ਪ੍ਰਭਾਵਸ਼ਾਲੀ ਸ਼ੇਖ, ਜਿਨ੍ਹਾਂ ਦਾ ਨਾਮ ਹੈਗਾ ਸ਼ੇਖ ਹਬੀਬ ਉਮਰ ਬਿਨ ਹਾਫਿਜ਼, ਉਹਨਾਂ ਅਤੇ ਸੂਫੀ ਵਿਦਵਾਨਾਂ ਦੇ ਨਾਲ ਸੰਪਰਕ ਕਰਕੇ ਤਲਾਲ ਅਬਦੋ ਮਹਿੰਦੀ ਦੇ ਪਰਿਵਾਰ ਦੇ ਨਾਲ blood money, ਭਾਵ ਕਿ ਦਸ ਲੱਖ ਡਾਲਰ ਦੀ ਗੱਲਬਾਤ ਦੀ ਪ੍ਰਕਿਰਿਆ ਨੂੰ ਜਾਰੀ ਰੱਖਣ ਦੇ ਵਾਸਤੇ ਸਮੇਂ ਦੀ ਮੰਗ ਕੀਤੀ ਹੈ, ਜਿਹਦੇ ਨਤੀਜੇ ਵਜੋਂ ਫਾਂਸੀ ਦੀ ਸਜ਼ਾ ਨੂੰ ਫਿਲਹਾਲ ਰੋਕ ਦਿੱਤਾ ਗਿਆ ਹੈਗਾ, ਕਿਉਂਕਿ ਉਹਨਾਂ ਨੇ ਕਿਹਾ ਹੈਗਾ ਕਿ ਆਪਾਂ ਜਰਾ ਕਿ ਇਸ ਪ੍ਰਕਿਰਿਆ ਨੂੰ ਹੋਰ ਅਗਾਂਹ ਚਲਾਉਣਾ ਚਾਹੁੰਦੇ ਹਾਂ। ਹੁਣ ਗੱਲ ਇਹ ਵੀ ਜੇ ਪਰਿਵਾਰ, ਕੱਲ੍ਹ ਵੀ ਗੱਲ ਕੀਤੀ ਸੀਗੀ, ਜੇ ਪਰਿਵਾਰ ਸਹਿਮਤ ਹੋ ਜਾਵੇ, ਜਿਸ ਪਰਿਵਾਰ ਦਾ ਜੀ ਗਿਆ ਹੈਗਾ, ਭਾਵ ਕਿ ਤਲਾਲ ਅਬਦੋ ਮਹਿਦੀ ਜਿਹਦਾ ਮਰਡਰ ਹੋਇਆ, ਜੇ ਪਿੱਛੇ ਉਹਦਾ ਪਰਿਵਾਰ blood money, ਭਾਵ ਕਿ ਇਹ ਪੈਸੇ ਲੈਣ ਨੂੰ ਤਿਆਰ ਹੋ ਜਾਵੇ ਜਾਂ ਉਹਨੂੰ ਮਾਫ ਕਰਨ ਨੂੰ ਤਿਆਰ ਹੋ ਜਾਵੇ ਉਸ ਕੁੜੀ ਨੂੰ, ਤਾਂ ਫੇਰ ਕੁੜੀ ਦੀ ਜਾਨ ਬਚਣੀ ਹੈ, ਅਦਰਵਾਈਜ਼ ਜਾਨ ਕੁੜੀ ਦੀ ਬਚਣੀ ਨਹੀਂ ਹੈਗੀ। ਤਲਾਲ ਦਾ ਜਿਹੜਾ ਪਰਿਵਾਰ ਹੈਗਾ, ਇਸ ਵੇਲੇ ਉਹਨਾਂ ਦੀ ਸਥਿਤੀ ਕੀ ਹੈਗੀ ਆ? ਤਲਾਲ ਦਾ ਪਰਿਵਾਰ ਹਾਲੇ ਮੁਆਫੀ ਦੇ ਉੱਪਰ ਪੂਰੀ ਤਰ੍ਹਾਂ ਤਿਆਰ ਨਹੀਂ ਹੈਗਾ ਕਿ ਹਾਂ ਵੀ ਆਪਾਂ ਮੁਆਫ ਕਰਨ ਨੂੰ ਤਿਆਰ ਨਾ ਜਾਂ ਆਪਾਂ blood money ਲੈਣ ਨੂੰ ਤਿਆਰ ਵਾਂ। ਉਹਨਾਂ ਨੇ ਇਹ ਗੱਲ ਆਖੀ ਹੈ ਕਿ ਠੀਕ ਹੈ ਜੀ, ਤੁਹਾਡੇ ਕਹਿਣ ਦੇ ਉੱਪਰ, ਜਿਹੜੇ ਸੱਜਣ ਵਿੱਚ ਪਏ ਹੈਗੇ ਆ ਧਾਰਮਿਕ ਨੇਤਾਵਾਂ ਦੇ ਕਹਿਣ ਦੇ ਉੱਪਰ, ਵੀ ਆਪਾਂ ਇਸ ਗੱਲ ਦੇ ਉੱਪਰ ਦੁਬਾਰਾ ਵਿਚਾਰ ਕਰਨ ਦੇ ਲਈ ਤਿਆਰ ਹੈਗੇ ਆ। ਹੋ ਸਕਦਾ ਜੇ ਉਹਨਾਂ ਨੇ ਇਹ ਗੱਲ ਆਖੀ ਹੈ, ਇਹ ਮੇਰੇ ਆਪਣੇ ਮਨ ਦੀ ਗੱਲ ਹੈ, ਭਈ ਆਪਾਂ ਦੁਬਾਰਾ ਵਿਚਾਰ ਕਰ ਲੈਂਦੇ ਹਾਂ ਕਿ ਆਪਾਂ ਉਸ ਕੁੜੀ ਨੂੰ ਮੁਆਫ ਕਰਨਾ ਜਾਂ ਨਹੀਂ ਕਰਨਾ, ਤਾਂ ਹੋ ਸਕਦਾ ਸ਼ਾਇਦ ਉਹਨਾਂ ਦੇ ਮਨ ਵਿੱਚ ਆ ਜਾਵੇ ਕਿ ਠੀਕ ਆ, ਆਪਾਂ ਪੈਸੇ ਲੈ ਲੈਣੇ ਤੇ ਆਪਾਂ ਉਸ ਕੁੜੀ ਨੂੰ ਮੁਆਫ ਕਰ ਦਿੰਦੇ ਹਾਂ। ਇਹਦੇ ਨਾਲ ਫਿਰ nimisha ਦੀ ਜਾਨ ਬਚ ਸਕੂਗੀ। ਇਹੀ ਇੱਕ ਰਾਹ ਹੈਗਾ, ਬਾਕੀ ਹੋਰ nimisha ਦੀ ਜ਼ਿੰਦਗੀ ਬਚਣ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਰਾਹ ਬਾਕੀ ਨਹੀਂ ਹੈ। ਸੋ ਕਹਿਣ ਦਾ ਭਾਵ ਇਹ ਹੈ ਕਿ ਗੱਲਬਾਤ ਹਾਲੇ ਵੀ ਜਾਰੀ ਹੈ। ਸੁਪਰੀਮ ਕੋਰਟ ਦਾ ਜਿਹੜਾ ਦਖਲ ਸੀਗਾ, ਉਹ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਾ ਕਿ ਸੁਪਰੀਮ ਕੋਰਟ ਨੇ, ਭਾਰਤ ਦੀ ਸੁਪਰੀਮ ਕੋਰਟ ਨੇ ਚੌਦਾਂ ਜੁਲਾਈ ਵੀਹ ਸੌ ਪੱਚੀ ਨੂੰ ਮਾਮਲੇ ਦੇ ਉੱਪਰ ਸੁਣਵਾਈ ਕੀਤੀ ਤੇ ਅਠਾਰਾਂ ਜੁਲਾਈ ਤੱਕ ਵਾਸਤੇ ਇਹਨੂੰ ਟਾਲ ਦਿੱਤਾ ਸੀਗਾ। ਅਠਾਰਾਂ ਜੁਲਾਈ ਪਹਿਲਾਂ ਦੱਸ ਹਟਿਆ ਵੀ ਦੋ ਦਿਨ ਬਾਅਦ ਤੱਕ ਦਾ, ਭਾਵ ਕਿ ਸਰਕਾਰ ਨੂੰ ਕੋਈ ਨਾ ਕੋਈ ਯਤਨ ਕਰਨ ਦਾ ਮੌਕਾ ਮਿਲ ਜਾਵੇ, ਸਰਕਾਰ ਯਤਨ ਆਪਣੇ ਜਾਰੀ ਰੱਖ ਸਕੇ। ਸੋ ਸਰਕਾਰ ਨੇ ਆਪਣੇ ਯਤਨ ਜਾਰੀ ਰੱਖੇ ਤੇ ਫਿਲਹਾਲ ਉਹਦੀ ਮੌਤ ਦੀ ਸਜ਼ਾ ਟਲ ਚੁੱਕੀ ਹੈ। ਮੌਜੂਦਾ ਜਿਹੜੀ ਸਥਿਤੀ ਹੈਗੀ ਆ ਉਹ ਇਹੀ ਹੈ ਕਿ ਫਾਂਸੀ ਟਲ ਚੁੱਕੀ ਹੈ, ਪਰ ਇਹ ਸਥਿਤੀ ਅਸਥਾਈ ਹੈ, ਪੱਕੇ ਤੌਰ ਦੇ ਉੱਪਰ ਨਹੀਂ ਹੈ। nimisha ਦੀ ਜਾਨ ਸਥਾਈ ਤੌਰ ਦੇ ਉੱਪਰ ਉਦੋਂ ਹੀ ਬਚਣੀ ਹੈਗੀ ਆ ਜਦੋਂ ਤਲਾਲ ਦਾ ਪਰਿਵਾਰ ਮੁਆਫੀ ਦੇ ਦੇਵੇ ਜਾਂ ਫਿਰ blood money ਨੂੰ ਸਵੀਕਾਰ ਕਰ ਲਏ। ਭਾਰਤ ਸਰਕਾਰ ਤੇ nimisha ਦਾ ਪਰਿਵਾਰ, ਜਿਹਦੇ ਵਿੱਚ ਉਹਦੀ ਮਾਂ ਹੋ ਗਈ ਪ੍ਰੇਮਾ ਕੁਮਾਰੀ, ਘਰ ਵਾਲਾ ਹੋ ਗਿਆ tomy thomus, ਉਹ ਸ਼ਾਮਲ ਹੈਗੇ ਆ। ਗੱਲਬਾਤ ਨੂੰ ਅਗਲੇ ਪੜਾਅ ਦੇ ਉੱਪਰ ਲਿਜਾਉਣ ਦੀ ਇਹ ਸਾਰੇ ਜਾਣੇ ਪੂਰੀ ਤਰ੍ਹਾਂ ਕੋਸ਼ਿਸ਼ ਕਰਦੇ ਪਏ ਆ। ਔਰ ਜਿਹੜੀ ਉਹਦੀ ਸਹੇਲੀ ਹੈਗੀ ਆ, ਥੋੜ੍ਹੀ ਜਿਹੀ ਉਹਦੇ ਬਾਰੇ ਗੱਲ ਕਰ ਲੈਣਾ, ਉਸ ਤੋਂ ਬਾਅਦ ਸੰਖੇਪ ਜਿਹੇ ਦੇ ਵਿੱਚ ਪੂਰਾ ਮਾਮਲਾ ਕੀ ਸੀਗਾ ਉਹ ਦੱਸ ਦੂੰਗਾ। ਉਹ ਉਹਨਾਂ ਵਾਸਤੇ ਆ ਜਿਨ੍ਹਾਂ ਨੂੰ ਪੂਰੇ ਮਾਮਲੇ ਬਾਰੇ ਨਹੀਂ ਪਤਾ ਹੈਗਾ, ਬਾਕੀ ਉਹਨਾਂ ਦਾ ਤਕਰੀਬਨ ਕੱਲ੍ਹ ਵੀ ਗੱਲ ਕੀਤੀ ਸੀ, ਪਤਾ ਹੀ ਹੋਊਗਾ। ਉਸ ਕੁੜੀ ਦੇ ਬਾਰੇ ਗੱਲ ਕਰਨਾ ਜਿਹਨੇ ਨਾਲ ਉਸ ਕਤਲ ਦੇ ਵਿੱਚ ਸਾਥ ਦਿੱਤਾ ਸੀਗਾ, nimisha ਦਾ। ਸੋ ਜਿਹੜੀ nimisha ਦੀ ਸਹੇਲੀ, ਉਹਦਾ ਨਾਮ ਹੈਗਾ ਜੀ ਹਨਾਨ, ਉਹ ਇੱਕ yaman ਦੀ ਨਰਸ ਸੀਗੀ ਤੇ ਉਹ ਉਹਦੀ ਸਹਿਯੋਗੀ ਸੀ। ਉਹ ਉਸ ਸਮੇਂ nimisha ਦੇ ਨਾਲ ਕੰਮ ਕਰਦੀ ਸੀਗੀ ਜਦੋਂ talal abdo mehdi ਦੀ ਹੱਤਿਆ ਹੋਈ ਹੈ। ਕੀਤਾ ਕੀ ਸੀਗਾ ਉਹਨੇ ਭਲਾ? ਉਹਨੇ nimisha ਦਾ ਇਸ ਕੰਮ ਦੇ ਵਿੱਚ ਸਾਥ ਦਿੱਤਾ ਸੀਗਾ। ਜਿਵੇਂ ਕੱਲ੍ਹ ਗੱਲ ਕੀਤੀ ਸੀਗੀ ਕਿ ਇੱਕ ਇੰਜੈਕਸ਼ਨ ਲਾਇਆ ਗਿਆ ਸੀਗਾ ਤਾਂ ਜੋ ਮੈਂ ਆਪਣਾ ਪਾਸਪੋਰਟ ਉਹਦੇ ਕੋਲੋਂ ਲੈ ਸਕਾਂ, ਕਿਉਂਕਿ nimisha ਦਾ ਕਹਿਣਾ ਸੀਗਾ ਕਿ ਮੇਰਾ ਪਾਸਪੋਰਟ ਤਲਾਲ ਦੇ ਕੋਲ ਸੀਗਾ, ਉਹਨੇ ਆਪਣੇ ਕੋਲ ਆਪਣੇ ਕਬਜ਼ੇ 'ਚ ਰੱਖਿਆ ਸੀਗਾ, ਉਹ ਮੇਰਾ ਮਾਨਸਿਕ ਅਤੇ ਸਰੀਰਕ ਸ਼ੋਸ਼ਣ ਕਰਦਾ ਸੀਗਾ, ਮੈਨੂੰ ਉਹਨੇ ਆਪਣੇ ਅੰਡਰ ਪ੍ਰੈਸ਼ਰ ਕਰ ਲਿਆ ਸੀਗਾ, ਕਿਉਂਕਿ ਇਹਨੇ ਦੋਹਾਂ ਨੇ ਮਿਲ ਕੇ ਸਾਂਝ ਪਾਈ ਸੀਗੀ। ਉਹਨਾਂ ਨੇ ਇੱਕ ਨਰਸਿੰਗ ਹੋਮ ਖੋਲ੍ਹਿਆ ਸੀਗਾ, ਇੱਕ ਹਸਪੀਟਲ ਕਹਿ ਲਓ ਖੋਲ੍ਹਿਆ ਸੀਗਾ। ਤੋ ਉਹਦਾ ਕਹਿਣਾ ਸੀਗਾ ਕਿ ਮੇਰਾ ਪਾਸਪੋਰਟ ਉਹ ਨਹੀਂ ਸੀ ਦੇ ਰਿਹਾ, ਮੈਂ ਉਹਦੇ ਚੁੰਗਲ ਦੇ ਵਿੱਚੋਂ ਨਿਕਲ ਕੇ ਤੇ ਵਾਪਸ ਪਰਤ ਜਾਣਾ ਚਾਹੁੰਦੀ ਸੀਗੀ। ਤੇ ਜਦੋਂ ਉਹ ਪਾਸਪੋਰਟ ਨਹੀਂ ਸੀ ਦੇ ਰਿਹਾ ਤਾਂ ਫਿਰ ਉਹਨੇ ਉਹਨੂੰ ਇੱਕ ਬੇਹੋਸ਼ੀ ਦਾ ਟੀਕਾ ਲਾ ਦਿੱਤਾ। ਤਾਂ ਜਦੋਂ ਹਨਾਨ ਨੇ ਸਾਥ ਦਿੱਤਾ ਤੇ ਹਨਾਨ ਨੇ ਫਿਰ ਕੀਤਾ ਕੀ? ਉਹਨੇ ਤਲਾਲ ਦੇ ਸਰੀਰ ਨੂੰ ਚੀਰ ਕੇ ਟੁਕੜਿਆਂ ਦੇ ਵਿੱਚ ਉਹਨੂੰ ਕੱਟਿਆ ਤੇ ਫਿਰ ਉਹਨੂੰ ਪਾਣੀ ਦੇ ਟੈਂਕ ਦੇ ਵਿੱਚ ਸੁੱਟਣ ਦੇ ਵਿੱਚ ਇਸ ਕੁੜੀ ਦੀ ਸਹਾਇਤਾ ਕੀਤੀ ਸੀਗੀ ਹਨਾਨ ਨੇ। ਸੋ ਹਨਾਨ ਨੂੰ ਵੀ ਅਗਸਤ ਦੋ ਹਜ਼ਾਰ ਸਤਾਰਾਂ ਦੇ ਵਿੱਚ, ਕਿਉਂਕਿ ਦੋ ਹਜ਼ਾਰ ਸਤਾਰਾਂ ਦਾ ਇਹ ਵਾਕਿਆ ਆ ਜਦੋਂ ਤਲਾਲ ਦਾ ਮਰਡਰ ਕੀਤਾ ਗਿਆ ਸੀਗਾ, ਅਗਸਤ ਦੋ ਹਜ਼ਾਰ ਸਤਾਰਾਂ ਦੇ ਵਿੱਚ nimisha ਦੇ ਨਾਲ ਹੀ ਇਸ ਕੁੜੀ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਸੀਗਾ, ਉਦੋਂ ਜਦੋਂ ਉਹ ਸਾਊਦੀ ਅਰਬ ਸਰਹੱਦ ਦੇ ਉੱਪਰ ਭੱਜਣ ਦੀ ਕੋਸ਼ਿਸ਼ ਕਰਦੀ ਪਈ ਸੀਗੀ। ਸਜ਼ਾ ਕੀ ਹੋਈ ਭਲਾ? yaman ਦੀ ਅਦਾਲਤ ਨੇ ਹਨਾਨ ਨੂੰ, ਭਾਵ ਕਿ nimisha ਦੀ ਸਹੇਲੀ ਨੂੰ, ਜ਼ਿੰਦਗੀ ਭਰ ਕੈਦ ਦੀ ਸਜ਼ਾ ਸੁਣਾਈ ਹੈ, ਜਦੋਂ ਕਿ nimisha ਨੂੰ ਮੌਤ ਦੀ ਸਜ਼ਾ ਮਿਲੀ ਹੈ। ਇਹ ਫੈਸਲਾ ਦੋ ਹਜ਼ਾਰ ਅਠਾਰਾਂ ਦੇ ਵਿੱਚ ਸੁਣਾਇਆ ਗਿਆ ਸੀਗਾ। ਜਿਹੜੇ ਹੁਣ ਮੌਜੂਦਾ ਹਾਲਾਤ ਹੈਗੇ ਆ, ਮੈਂ ਉਸ ਕੁੜੀ ਦੀ ਗੱਲ ਕਰ ਰਿਹਾ, nimisha ਦੀ ਫਰੈਂਡ ਦੇ, ਸੋਲਾਂ ਜੁਲਾਈ ਇਸ ਵੇਲੇ ਜਦੋਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਹਾਲੇ ਤੱਕ ਹਨਾਨ ਦੀ ਜਾਣਕਾਰੀ ਜਿਹੜੀ ਆ ਬਿਲਕੁਲ ਸੀਮਤ ਹੈ, ਇੰਨੀ ਕੁ ਹੀ ਜਾਣਕਾਰੀ ਹੈ, ਇਸ ਤੋਂ ਜ਼ਿਆਦਾ ਹਾਲੇ ਹੋਰ ਕੋਈ ਜਾਣਕਾਰੀ ਨਹੀਂ ਹੈ। ਪਰ ਹਾਂ, ਇੰਨਾ ਜ਼ਰੂਰ ਹੈ ਕਿ ਉਹ ਹਾਲੇ ਵੀ yaman ਦੀ ਕਿਸੇ ਜੇਲ੍ਹ ਦੇ ਅੰਦਰ ਕੈਦ ਹੈਗੀ ਹੈ ਔਰ ਉਹਦੇ ਬਾਰੇ ਤਾਜ਼ਾ ਅਪਡੇਟ ਕੋਈ ਮੀਡੀਆ ਦੇ ਵਿੱਚ ਹਾਲੇ ਨਹੀਂ ਆਈ ਹੈਗੀ। ਸੋ nimisha ਦੀ ਫਾਂਸੀ ਦੇ ਟਲਣ ਦੇ ਨਾਲ ਹਨਾਨ ਦੇ ਮਾਮਲੇ ਦੇ ਉੱਪਰ ਉੱਥੋਂ ਦੇ ਕਾਨੂੰਨਾਂ ਦੇ ਹਿਸਾਬ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਅਸਰ ਨਜ਼ਰ ਨਹੀਂ ਆਉਣਾ ਹੈਗਾ। ਸੋ ਜਿਹੜੀ ਸੰਖੇਪ ਦੇ ਵਿੱਚ ਹੁਣ ਗੱਲ ਕਰ ਲੈਂਦੇ ਹਾਂ ਕਿ ਪੂਰਾ ਮਾਮਲਾ ਕੀ ਸੀਗਾ, ਕਿਉਂਕਿ ਇਹ ਉੱਥੇ ਰਹਿੰਦੀ ਸੀਗੀ ਜਦੋਂ ਆਪਾਂ ਬੀਤੀ ਕੱਲ੍ਹ ਖੁੱਲ੍ਹ ਕੇ ਗੱਲ ਕਰ ਹਟੇ ਹਾਂ, nimisha ਨੇ ਤਲਾਲ ਦੇ ਨਾਲ ਮਿਲ ਕੇ, ਕਿਉਂਕਿ nimisha ਵਿਆਹੀ ਹੋਈ ਸੀਗੀ, ਉਹਦਾ ਘਰ ਵਾਲਾ ਇੱਥੇ ਵਾਪਸ ਪਰਤ ਆਇਆ ਸੀਗਾ ਜਦੋਂ ਉੱਥੋਂ ਦੇ ਹਾਲਾਤ ਮੁਲਕਾਂ ਦੇ ਕਈ ਵਾਰ ਐਵੇਂ ਦੇ ਹੋ ਜਾਂਦੇ ਹੈਗੇ ਆ, ਜਿੱਦਾਂ ਦੇ ਹਾਲਾਤ ਸੀਗੇ ਉੱਥੇ, ਉੱਧਰਲੇ ਪਾਸੇ ਨੂੰ ਜ਼ਿਆਦਾ ਨਹੀਂ ਜਾਣਾ। ਘਰ ਵਾਲਾ ਵਾਪਸ ਪਰਤ ਆਇਆ, ਉਹਨੇ ਕਿਹਾ ਕਿ ਮੈਂ ਇੱਥੇ ਹੀ ਰਹਿੰਦੀ ਹਾਂ, ਚਲੋ ਆਪਾਂ ਵਾਧੂ ਮਾਇਆ ਦਾ ਪ੍ਰਬੰਧ ਕਰ ਲਾਂਗੇ, ਜਰਾ ਕੁ ਸਾਡਾ ਹੱਥ ਸੁਖਾਲਾ ਰਹੂਗਾ। ਉਹ ਉੱਥੇ ਰਹੀ ਕਿਉਂਕਿ ਉਹ ਨਰਸ ਸੀਗੀ, ਪਹਿਲਾਂ ਹੋਰ ਹੋਰ ਪਾਸੇ ਜੋਬਾਂ ਕਰਦੀ ਸੀ। ਉਸ ਤੋਂ ਬਾਅਦ ਉਹਨੇ ਤਲਾਲ ਦੇ ਨਾਲ ਸਾਂਝ ਪਾ ਲਈ, ਕਿਉਂਕਿ ਤਲਾਲ ਵਾਕਫ ਕਰ ਸਕਾ, ਜਾਣ ਕਰ ਸਕਾ ਵੀ ਆਪਾਂ ਮਿਲ ਜੁਲ ਕੇ ਕੋਈ ਨਾ ਕੋਈ ਹਸਪੀਟਲ ਖੋਲ੍ਹਦੇ ਹਾਂ, ਉਹਦੇ ਨਾਲ ਸਾਨੂੰ ਕਮਾਈ ਵਧੇਰੇ ਹੋਇਆ ਕਰੂੰਗੀ। ਉਹਨੂੰ ਇਹ ਮਹਿਸੂਸ ਹੋਣ ਲੱਗਾ ਕਿ ਮੇਰੇ 'ਤੇ ਇਹ ਦਬਾਅ ਬਣਾ ਕੇ ਰੱਖਦਾ, ਮੈਨੂੰ ਬਰਾਬਰ ਦਾ ਭਾਈਵਾਲ ਜ਼ਰੂਰ ਬਣਾਇਆ ਹੈਗਾ, ਪਰ ਮੇਰੇ ਨਾਲ ਸਰੀਰਕ ਸ਼ੋਸ਼ਣ ਅਤੇ ਮਾਨਸਿਕ ਸ਼ੋਸ਼ਣ ਵੀ ਕਰਦਾ, ਜੋ ਖਬਰਾਂ ਸਾਹਮਣੇ ਆਈਆਂ ਨੇ।
ਭਈ ਮੇਰਾ ਇਹ ਪਾਸਪੋਰਟ ਨਹੀਂ ਦੇ ਰਿਹਾ, ਮੈਂ ਇਹਦੇ ਚੁੰਗਲ ਦੇ ਵਿੱਚੋਂ ਵਾਪਸ ਨਿਕਲਣਾ ਚਾਹੁੰਦੀ ਹਾਂ ਤੇ ਮੈਂ ਵਾਪਸ ਆਪਣੇ ਘਰੇ ਪਰਤ ਜਾਣਾ ਚਾਹੁੰਦੀ ਹਾਂ। ਉਹਨਾਂ ਹਾਲਾਤਾਂ ਦੇ ਵਿੱਚ ਇਹਨਾਂ ਦੋਹਾਂ ਕੁੜੀਆਂ ਨੇ ਰਲ ਕੇ ਫਿਰ ਇੱਕ ਯੋਜਨਾ ਬਣਾਈ, ਉਹਨੂੰ ਇੱਕ ਬੇਹੋਸ਼ੀ ਦਾ ਟੀਕਾ ਲਾਤਾ ਤਲਾਲ ਨੂੰ, ਭਈ ਜਦੋਂ ਇਹਦੇ ਆਪਾਂ ਟੀਕਾ ਲਾ ਦਾਂਗੇ ਬੇਹੋਸ਼ੀ ਦਾ, ਇਹ ਕੁਝ ਸਮੇਂ ਲਈ ਬੇਹੋਸ਼ ਹੋ ਜਾਊਗਾ, ਫਿਰ ਆਪਾਂ ਫਰੋਲਾ ਫਰਾਲੀ ਕਰਾਂਗੇ ਤੇ ਸਾਨੂੰ ਆਪਣਾ ਸ਼ਾਇਦ ਪਾਸਪੋਰਟ ਮੈਨੂੰ ਮਿਲ ਜਾਵੇ, ਤਾਂ ਪਾਸਪੋਰਟ ਲੈ ਕੇ ਤਾਂ ਮੈਂ ਇੱਥੋਂ ਨਿਕਲਣ ਦੇ ਵਿੱਚ ਕਾਮਯਾਬ ਹੋ ਜਾਊਂਗੀ। ਪਹਿਲੀ ਗ੍ਰਿਫਤਾਰੀ ਜਦੋਂ ਇਹ ਸਾਰਾ ਕੁਝ ਹੋਇਆ ਹੈਗਾ ਸੰਨ ਦੋ ਹਜ਼ਾਰ ਸਤਾਰਾਂ ਦੇ ਵਿੱਚ ਗ੍ਰਿਫਤਾਰੀ ਹੋਈ ਸੀਗੀ। ਗ੍ਰਿਫਤਾਰੀ ਤੋਂ ਬਾਅਦ ਕਿਉਂਕਿ ਸਤਾਰਾਂ ਦੇ ਵਿੱਚ ਹੀ ਇਹ ਸਾਰਾ ਵਾਕਿਆ ਹੋਇਆ, ਉਹਦਾ ਮਰਡਰ ਹੋਇਆ, ਤੇ ਸਤਾਰਾਂ ਦੇ ਵਿੱਚ ਜਦੋਂ ਹੋਇਆ ਅਗਲੇ ਮਹੀਨੇ ਹੀ nimisha ਤੇ ਉਹਦੀ ਸਹੇਲੀ ਅਰੈਸਟ ਹੋ ਗਈਆਂ ਦੋਨੇ ਜਣੀਆਂ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀਗਾ। ਉਹਦਾ ਕਹਿਣਾ ਸੀਗਾ ਕਿ ਤਲਾਲ ਨੇ ਉਹਦਾ ਪਾਸਪੋਰਟ ਨਹੀਂ ਸੀ ਦਿੱਤਾ, ਜਿਹਦੇ ਕਰਕੇ ਉਹ ਮਾਨਸਿਕ ਤੇ ਸਰੀਰਕ ਸ਼ੋਸ਼ਣ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਈ ਸੀਗੀ, ਤੰਗ ਹੋ ਗਈ ਸੀਗੀ। ਪਰ ਅਦਾਲਤ ਨੇ ਇਸ ਗੱਲ ਨੂੰ ਉਦੋਂ ਮੰਨਿਆ ਨਹੀਂ ਸੀਗਾ। ਤੇ ਉਸ ਤੋਂ ਬਾਅਦ ਕੀ ਹੋਇਆ ਫਿਰ ਜੂਨ ਦੋ ਹਜ਼ਾਰ ਅਠਾਰਾਂ ਦੇ ਵਿੱਚ yaman ਦੀ ਸਾਨਾ ਅਦਾਲਤ ਨੇ ਉਹਨੂੰ ਹੱਤਿਆ ਦੇ ਦੋਸ਼ ਵਿੱਚ ਦੋਸ਼ੀ ਕਰਾਰ ਦਿੱਤਾ ਤੇ ਮੌਤ ਦੀ ਸਜ਼ਾ ਸੁਣਾਈ। ਇਸ ਦੌਰਾਨ ਉਹਨੂੰ ਅਰਬੀ ਦੇ ਵਿੱਚ ਅਦਾਲਤੀ ਕਾਰਵਾਈ 'ਚ ਭਾਗ ਲੈਣਾ ਪਿਆ, ਜਿਹਦੀ ਚੰਗੀ ਤਰ੍ਹਾਂ ਉਹ ਭਾਸ਼ਾ ਨਹੀਂ ਸੀ ਸਮਝਦੀ ਅਤੇ ਉਹਨੂੰ ਸਹੀ ਤਰੀਕੇ ਦੇ ਨਾਲ ਕਾਨੂੰਨੀ ਸਹਾਇਤਾ ਨਾ ਮਿਲਣ ਦਾ ਦੋਸ਼ ਵੀ ਲੱਗਾ ਸੀਗਾ। ਵੀਹ ਸੌ ਵੀਹ ਦੇ ਵਿੱਚ ਮੌਤ ਦੀ ਸਜ਼ਾ ਨੂੰ ਬਰਕਰਾਰ ਰੱਖਿਆ ਗਿਆ। ਨਵੰਬਰ ਦੋ ਹਜ਼ਾਰ ਤੇਈ ਦੇ ਵਿੱਚ yaman ਦੀ ਸੁਪਰੀਮ ਕੋਰਟ ਜੁਡੀਸ਼ੀਅਲ ਕੌਂਸਲ ਨੇ ਵੀ ਇਸ ਫੈਸਲੇ ਨੂੰ ਜਾਰੀ ਰੱਖਿਆ, ਬਰਕਰਾਰ ਰੱਖਿਆ, ਭਾਵ ਕਿ ਇਹਨੂੰ ਮੌਤ ਦੀ ਸਜ਼ਾ ਹੀ ਮਿਲੂਗੀ। ਪਰ blood money ਦਾ ਜਿਹੜਾ ਰਾਹ ਸੀਗਾ ਉਹਨੂੰ ਖੁੱਲ੍ਹਾ ਰੱਖਿਆ ਗਿਆ ਵੀ ਜੇ ਪਰਿਵਾਰ blood money ਲੈਣ ਵਾਸਤੇ ਤਿਆਰ ਹੋ ਜਾਏ ਤਾਂ ਫਿਰ ਉਹਨੂੰ ਮੁਆਫੀ ਦੇ ਦਿੱਤੀ ਜਾਊਗੀ, ਜੋ ਕਿ ਸ਼ਰੀਆ ਕਾਨੂੰਨ ਦੇ ਅਧੀਨ ਮੁਆਫੀ ਦਾ ਇੱਕ ਵਿਕਲਪ ਹੈ, ਭਾਵ ਕਿ ਮੁਆਫੀ ਦਾ ਇੱਕ ਬਦਲ ਹੈ। ਦਸੰਬਰ ਵੀਹ ਸੌ ਚੌਵੀ ਦੇ ਵਿੱਚ yaman ਦੇ ਰਾਸ਼ਟਰਪਤੀ ਰਸ਼ਾਦ ਅਲ ਅਲੀਮੀ ਨੇ ਮੌਤ ਦੀ ਸਜ਼ਾ ਨੂੰ ਮਨਜ਼ੂਰ ਕੀਤਾ ਅਤੇ ਸੋਲਾਂ ਜੁਲਾਈ ਭਾਵ ਕਿ ਅੱਜ ਦੇ ਦਿਨ ਦੀ ਤਰੀਕ ਤੈਅ ਕੀਤੀ ਗਈ ਵੀ ਅੱਜ ਦੇ ਦਿਨ ਸੋਲਾਂ ਤਰੀਕ ਨੂੰ ਇਹਨੂੰ ਫਾਹੇ ਲਾ ਦਿੱਤਾ ਜਾਵੇ। ਪਰ ਉਸ ਤੋਂ ਬਾਅਦ ਫਿਰ ਪੰਦਰਾਂ ਜੁਲਾਈ ਦੋ ਹਜ਼ਾਰ ਪੱਚੀ ਨੂੰ bharat sarkar ਦੀਆਂ ਕੋਸ਼ਿਸ਼ਾਂ ਅਤੇ ਧਾਰਮਿਕ ਨੇਤਾਵਾਂ, ਜਿੱਦਾਂ ਪਹਿਲਾਂ ਜ਼ਿਕਰ ਕਰਕੇ ਹਟਿਆ ਕਿ ਸ਼ੇਖ ਅਬੀਬ ਉਮਰ ਬਿਨ ਹਾਫਿਜ਼ ਦੇ ਦਖਲ ਦੇ ਨਾਲ ਫਿਲਹਾਲ ਫਾਂਸੀ ਟਲ ਚੁੱਕੀ ਹੈ, ਪਰ ਤਲਵਾਰ ਹਾਲੇ ਵੀ ਲਟਕਦੀ ਪਈ ਹੈ। ਸੋ ਆਪਾਂ ਗੱਲਬਾਤ ਨੂੰ ਸਮਾਪਤ ਕਰਦੇ ਹਾਂ। ਮੁੱਕਦੀ ਗੱਲ ਹੁਣ ਇਸ ਵੇਲੇ ਇਹ ਹੈ ਕਿ ਜੇ ਮੋਹਰੇ ਪਰਿਵਾਰ ਤਲਾਲ ਦਾ ਇਸ ਗੱਲ ਦੇ ਲਈ ਸਹਿਮਤ ਹੋ ਜਾਵੇ ਕਿ ਠੀਕ ਹੈ ਜੀ ਆਪਾਂ ਇਹਨੂੰ ਮੁਆਫ ਕਰਨ ਨੂੰ ਤਿਆਰ ਵਾਂ, ਜਾਂ ਉਹ ਪਰਿਵਾਰ blood money ਉਹ ਪੈਸੇ ਲੈਣ ਨੂੰ ਤਿਆਰ ਹੋ ਜਾਵੇ, ਤਾਂ ਫਿਰ ਪੱਕੇ ਤੌਰ ਦੇ ਉੱਪਰ ਇਹਦੀ ਜ਼ਿੰਦਗੀ ਬਚ ਜਾਏਗੀ nimisha ਦੀ। ਅਦਰਵਾਈਜ਼ ਜੇ ਪਰਿਵਾਰ ਨਹੀਂ ਸਹਿਮਤ ਹੁੰਦਾ ਤਾਂ ਫਿਰ ਉਹਦੀ ਮੌਤ ਦੀ ਸਜ਼ਾ ਦਾ ਦਿਨ ਦੁਬਾਰਾ ਫਿਰ ਮੁਕੱਰਰ ਕੀਤਾ ਜਾਊਗਾ, ਤਾਂ ਫਿਰ ਉਹਨੂੰ ਮਰਨਾ ਹੀ ਪਊਗਾ। ਸੋ ਜੇ ਪਰਿਵਾਰ ਸਹਿਮਤ ਨਾ ਹੋਇਆ, ਜੇ ਪਰਿਵਾਰ ਨੇ ਕਿਹਾ ਕਿ ਨਹੀਂ ਆਪਾਂ ਨਾ ਪੈਸੇ ਲੈਣੇ ਆ ਤੇ ਆਪਾਂ ਨਾ ਇਹਨੂੰ ਮੁਆਫ ਕਰਨਾ, ਫਿਰ nimisha ਦੇ ਵਾਸਤੇ ਦੁਬਾਰਾ ਮੌਤ ਦੀ ਸਜ਼ਾ ਦਾ ਦਿਨ ਤੈਅ ਕੀਤਾ ਜਾਊਗਾ ਔਰ ਉਸ ਤੈਅ ਕੀਤੇ ਹੋਏ ਦਿਨ ਉਹਨੂੰ ਫਿਰ ਮੌਤ ਦੇ ਘਾਟ ਉਤਾਰ ਦਿੱਤਾ ਜਾਊਗਾ। ਪਰ ਹੁਣ ਇਉਂ ਲੱਗਣ ਡੈ ਪਿਆ ਹੈਗਾ ਵੀ ਜਿਵੇਂ ਪਰਿਵਾਰ ਨੇ ਕਿਹਾ ਕਿ ਆਪਾਂ ਪੁਨਰ ਵਿਚਾਰ ਕਰ ਲੈਂਦੇ ਹਾਂ, ਤਾਂ ਹੋ ਸਕਦਾ ਜਦੋਂ ਕੋਈ ਬੰਦਾ ਨਾ ਕਈ ਵਾਰੀ ਕੋਈ ਪਰਿਵਾਰ ਆਖੇ ਕਿ ਠੀਕ ਹੈ ਜੀ ਦੁਬਾਰਾ ਵਿਚਾਰ ਕਰ ਲੈਂਦੇ ਹਾਂ, ਤਾਂ ਉਸ ਵੇਲੇ ਜਰਾ ਕਿ ਇੱਕ ਉਮੀਦ ਦੀ ਕਿਰਨ ਜਾਗ ਜਾਂਦੀ ਹੈ ਕਿ ਹੁਣ ਸ਼ਾਇਦ ਪਰਿਵਾਰ ਨੇ ਮੰਨ ਜਾਣਾ ਤੇ ਹੁਣ ਸ਼ਾਇਦ ਉਸ ਕੁੜੀ ਨੇ ਬਚ ਜਾਣਾ ਹੈ। ਲਾਸਟ ਗੱਲ ਕਰਕੇ ਖਿਮਾ ਮੰਗ ਲੈਣਾ। ਲਾਸਟ ਗੱਲ ਇਹ ਸੀਗੀ ਕਿ ਬਹੁਤ ਸਾਰੇ ਸੱਜਣ ਇੱਦਾਂ ਸੋਚਦੇ ਆ ਕਿ ਉੱਧਰਲਾ ਜੀ ਗਿਆ ਹੈਗਾ ਤੇ ਕੁੜੀ ਨੂੰ ਜੈਸੀ ਕਰਨੀ ਵੈਸੀ ਭਰਨੀ ਵਾਲੀ ਗੱਲ ਹੋ ਗਈ ਹੈ, ਇਹਨੂੰ ਮੌਤ ਦੀ ਸਜ਼ਾ ਹੀ ਮਿਲਣੀ ਚਾਹੀਦੀ ਹੈ। ਪਰ ਇਹਦਾ ਗੱਲ ਇਹਦਾ ਦੂਆ ਪੱਖ ਵੀ ਹੈਗਾ, ਜੋ ਉਸ ਕੁੜੀ ਦਾ ਕਹਿਣਾ ਹੈਗਾ, ਜੋ ਖਬਰਾਂ ਵੀ ਆ ਰਹੀਆਂ ਨੇ ਕਿ ਉਸ ਕੁੜੀ ਦੀ ਮਨਸ਼ਾ ਕੋਈ ਉਹਨੂੰ ਮਾਰਨ ਦੀ ਨਹੀਂ ਸੀਗੀ, ਜੋ ਉਹਨੇ ਦੱਸਿਆ ਵੀ ਹੈਗਾ, ਅਦਾਲਤ ਦੇ ਵਿੱਚ ਗੱਲਾਂ ਬਾਤਾਂ ਹੋਈਆਂ ਵੀ ਹੋਣਗੀਆਂ ਸਾਰੀਆਂ, ਕਿ ਮੈਂ ਤਾਂ ਸਿਰਫ ਪਾਸਪੋਰਟ ਲੈਣਾ ਚਾਹੁੰਦੀ ਸੀਗੀ, ਬਸ ਮੈਂ ਚਾਹੁੰਦੀ ਸੀ ਕਿ ਉਹਦੇ ਚੁੰਗਲ ਦੇ ਵਿੱਚੋਂ ਕਿਸੇ ਨਾ ਕਿਸੇ ਤਰੀਕੇ ਨਾਲ ਨਿਕਲ ਜਾਵਾਂ, ਮੈਂ ਤਾਂ ਸਿਰਫ ਉਹਨੂੰ ਇੱਕ ਬੇਹੋਸ਼ੀ ਦਾ ਟੀਕਾ ਲਾਇਆ ਸੀਗਾ, ਪਰ ਜਰਾ ਕੁ ਡੋਜ਼ ਜ਼ਿਆਦਾ ਹੋ ਗਈ, ਡੋਜ਼ ਜ਼ਿਆਦਾ ਹੋਣ ਦੀ ਵਜ੍ਹਾ ਕਰਕੇ ਉਹਦੀ ਮੌਤ ਹੋ ਗਈ ਹੈ। ਮੇਰਾ ਮਕਸਦ ਉਹਨੂੰ ਮਾਰਨਾ ਨਹੀਂ ਸੀ, ਕਿਉਂਕਿ ਮੈਂ ਉਹਦੇ ਚੁੰਗਲ 'ਚ ਫਸ ਗਈ ਸੀਗੀ, ਮਾਨਸਿਕ ਅਤੇ ਸਰੀਰਕ ਤਸ਼ੱਦਦ ਝੱਲਦੀ ਪਈ ਸੀਗੀ। ਕੱਲ੍ਹ ਵੀ ਗੱਲ ਕੀਤੀ ਸੀਗੀ ਕਿ ਜੇ ਇਹ ਕੇਸ ਇੱਥੇ ਹੁੰਦਾ ਇਸ ਮੁਲਕ ਦੇ ਵਿੱਚ ਜਾਂ ਹੋਰ ਕਈ ਮੁਲਕਾਂ ਦੇ ਵਿੱਚ, ਤਾਂ ਸ਼ਾਇਦ ਉਹਦੀਆਂ ਦਲੀਲਾਂ ਵੀ ਮੈਂ ਇਹ ਕ੍ਰਾਈਮ ਕਿਉਂ ਕੀਤਾ ਆ, ਉਹ ਉਸ ਕਤਲ ਦੇ ਉੱਪਰ ਭਾਰੂ ਪੈ ਜਾਂਦੀਆਂ ਤੇ ਸ਼ਾਇਦ ਉਹਦਾ ਬਚਾਅ ਹੋ ਜਾਂਦਾ। ਪਰ yaman ਦੇ ਵਿੱਚ ਇੱਦਾਂ ਦਾ ਕੁਝ ਵੀ ਨਹੀਂ ਹੈਗਾ, ਉੱਥੋਂ ਦੇ ਆਪਣੇ ਕਾਨੂੰਨ ਹੈਗੇ ਆ ਜਿਹਦੇ ਤਹਿਤ ਉਹਨੂੰ ਮੌਤ ਦੀ ਸਜ਼ਾ ਹੋਈ ਹੈ। ਸੋ ਫਿਲਹਾਲ ਰੋਕ ਲੱਗ ਚੁੱਕੀ ਹੈ ਜੀ, ਫਿਲਹਾਲ ਉਹ ਜੇਲ੍ਹ ਦੇ ਵਿੱਚ ਜਿਉਂਦੀ ਹੈ। ਮੈਂ ਪਹਿਲਾਂ ਆਖਿਆ ਸੀਗਾ ਸ਼ਾਇਦ ਅੱਜ ਮੈਨੂੰ ਤੁਹਾਨੂੰ ਖਬਰ ਇਹ ਸੁਣਾਉਣੀ ਪੈਂਦੀ ਕਿ ਉਹਦੀ ਮੌਤ ਹੋ ਗਈ ਹੈ, ਉਹਨੂੰ ਮੌਤ ਦੇ ਘਾਟ ਉਤਾਰਿਆ ਜਾ ਚੁੱਕਾ, ਪਰ ਇੱਦਾਂ ਦਾ ਕੁਝ ਵੀ ਨਹੀਂ ਹੋਇਆ, ਹਾਲੇ ਉਹ ਕੁੜੀ ਜਿਉਂਦੀ ਹੈ। ਵੇਖੋ ਅੱਗੇ ਅੱਗੇ ਕੀ ਹੁੰਦਾ, ਪਰਿਵਾਰ ਮੰਨਦਾ ਜਾਂ ਪਰਿਵਾਰ ਨਹੀਂ ਮੰਨਦਾ। ਜਦੋਂ ਵੀ ਕੋਈ ਨਵੀਂ ਗੱਲਬਾਤ ਹੋਊਗੀ ਤੁਹਾਡੇ ਰੂਬਰੂ ਲੈ ਕੇ ਜ਼ਰੂਰ ਆਵਾਂਗੇ। ਬਹੁਤ ਬਹੁਤ ਧੰਨਵਾਦ।